ਬੋਲੋ ਜੀ।
ਸਾਡੀ ਕਾਂਗਰਸ ਪਾਰਟੀ ਵੱਲੋਂ ਜੋ ਆਰਗੇਨਾਈਜੇਸ਼ਨ ਰੀਸਟਰਕਚਰਿੰਗ ਦੀ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਸਾਡੀ ਆਖਰੀ ਲਾਈਨ ਤੱਕ ਖੜ੍ਹੇ ਵਰਕਰ ਦੀ ਪਹਿਚਾਨ ਤੇ ਉਹਨਾਂ ਦੀ ਸੋਚ ਨੂੰ ਅੱਗੇ ਲਿਆਉਣ ਲਈ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ ਪਾਰਟੀ ਕੰਨੀਓਂ ਕਿ ਬੂਥ ਲੈਵਲ ਕਮੇਟੀਆਂ ਜਿਹੜੀਆਂ ਨੇਗੀਆਂ ਸਾਡੀਆਂ, ਬੂਥ ਦੇ ਉੱਪਰ ਵਾਰਡ ਕਮੇਟੀਜ਼ ਹੋ ਗਈਆਂ, ਵਿਲੇਜ ਕਮੇਟੀਜ਼ ਹੋ ਗਈਆਂ, ਮੰਡਲ ਕਮੇਟੀਆਂ ਹੋ ਗਈਆਂ, ਬਲਾਕ ਕਮੇਟੀਆਂ ਹੋ ਗਈਆਂ, ਸਟੇਟ ਕਮੇਟੀਆਂ ਹੋ ਗਈਆਂ, ਜ਼ਿਲ੍ਹਾ ਕਮੇਟੀਆਂ ਹੋ ਗਈਆਂ, ਇਹ ਪੂਰਾ ਇੱਕ ਸਟਰਕਚਰ ਹੈ ਵੀ ਉਸ ਨੂੰ ਐਨ ਅਸਲੀ ਸਹੀ ਬੰਦਿਆਂ ਨੂੰ ਅੱਗੇ ਲੈ ਕੇ ਆਉਣ ਲਈ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੋਈ ਹੈ। ਉਸ ਦੇ ਤਹਿਤ ਅੱਜ ਮੂਣਕ ਸ਼ਹਿਰ ਦੀ ਸਾਡੀ ਮੀਟਿੰਗ ਰੱਖੀ ਗਈ ਸੀ, ਕਿਉਂਕਿ ਵੈਸੇ ਵੀ ਮੇਰੀ ਇਹ ਸਾਲ ਡੇਢ ਸਾਲ ਤੋਂ ਅਸੀਂ ਆਪਦੇ ਲੈਵਲ ਤੇ ਵੀ ਇਹ ਮੁਹਿੰਮ ਚਲਾਈ ਹੋਈ ਸੀ, ਜਿਹਦਾ ਨਾਮ ਅਸੀਂ ਪਰਿਵਾਰਕ ਮਿਲਣੀ ਰੱਖਿਆ ਵਾ ਸੀਗਾ, ਜਿਹਦੇ ਵਿੱਚ ਅਸੀਂ ਸਹੀ ਬੰਦੇ ਜਿਹੜੇ ਗਰਾਊਂਡ ਲੈਵਲ ਤੇ ਕਾਂਗਰਸ ਪਾਰਟੀ ਨੂੰ ਤੇ ਪੰਜਾਬ ਦੀ ਸੇਵਾ ਕਰਨ ਲਈ ਮਿਹਨਤ ਕਰ ਰਹੇ ਨੇ, ਉਹਨਾਂ ਦੀ ਅੱਜ ਅੱਗੇ ਇੱਕ ਅਲੱਗ ਪਛਾਣ ਬਣਾ ਕੇ, ਲਿਸਟਾਂ ਬਣਾ ਕੇ ਉਹਨਾਂ ਨੂੰ ਸਟਰਕਚਰ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ, ਤਾਂ ਕਿ ਜਦੋਂ ਸੱਤਾ ਆਵੇ, ਸਰਕਾਰ ਆਵੇ, ਉਸ ਵੇਲੇ ਉਹਨਾਂ ਲੋਕਾਂ ਨੂੰ ਹੀ ਅੱਗੇ ਤਰਜੀਹ ਦਿੱਤੀ ਜਾ ਸਕੇ ਜਿਨ੍ਹਾਂ ਨੇ ਮਿਹਨਤ ਕਰਕੇ ਇਹ ਸਰਕਾਰ ਲਿਆਂਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਇਲਾਕੇ ਦੇ ਵਿੱਚ ਕਿਹੜੇ ਕੰਮ ਹੋਣ ਵਾਲੇ ਜ਼ਰੂਰੀ ਨੇ, ਕਿਹੜੇ ਲੋਕਾਂ ਦੇ ਮੁੱਦਿਆਂ ਤੇ ਅਸੀਂ ਸਰਕਾਰ ਬਣਾਈ ਹੈ, ਕੀ ਕੀ ਲੋਕਾਂ ਦੀਆਂ ਜ਼ਰੂਰਤਾਂ ਨੇਗੀਆਂ। ਉਸ ਵੇਲੇ ਕੋਈ ਹੋਰ ਬੰਦੇ ਆ ਕੇ ਇੱਧਰਲੀਆਂ ਉੱਧਰਲੀਆਂ, ਕਿਉਂਕਿ ਕਈ ਬੰਦੇ ਹੁੰਦੇ ਜਿਨ੍ਹਾਂ ਨੂੰ ਸੱਤਾ 'ਚ ਰਹਿਣ ਦੀ ਆਦਤ ਹੁੰਦੀ ਹੈ, ਉਹ ਸੱਤਾ ਵੇਲੇ ਨੂੰ ਟੂਸੀਆਂ ਮਾਰ ਕੇ ਚੀਜ਼ਾਂ ਕਰ ਜਾਂਦੇ ਆ। ਸੋ ਇਹ ਅੱਜ ਉਹੀ ਬੰਦਾ ਪਾਰਟੀ ਨਾਲ ਖੜੂਗਾ, ਲੋਕਾਂ ਦੀ ਸੇਵਾ ਜਿਹੜਾ ਕਰਨਾ ਚਾਹੁੰਦਾ ਹੈ ਤੇ ਜਿਹੜਾ ਪਾਰਟੀ ਲਈ ਲੜਨਾ ਚਾਹੁੰਦਾ ਹੈ। ਸੋ ਉਹਨਾਂ ਦੀ ਅੱਜ ਅਸੀਂ ਸਟਰਕਚਰ ਬਣਾਉਣ ਦੀ ਜਿਹੜੀ ਮੁਹਿੰਮ ਹੈ, ਉਹਦੀ ਅੱਜ ਮੂਣਕ ਸ਼ਹਿਰ ਦੀ ਮੀਟਿੰਗ ਰੱਖੀ ਹੈ। ਇਸ ਤੋਂ ਬਾਅਦ ਅਸੀਂ ਹਰ ਵਾਰਡ ਦੇ ਵਿੱਚ ਇਹ ਮੀਟਿੰਗ ਰੱਖਾਂਗੇ, ਉੱਥੇ ਦੇ ਵਰਕਰਾਂ ਨਾਲ, ਉੱਥੇ ਦੇ ਪਰਿਵਾਰ ਦੇ ਮੈਂਬਰਾਂ ਨਾਲ ਮੁਲਾਕਾਤ ਕਰਕੇ। ਮੇਰੀ ਸੋਚ ਇਹ ਹੈ ਵੀ 2027 ਤੱਕ ਸਾਡੀ ਹਰ ਮੁਹੱਲੇ, ਹਰ ਗਲੀ ਤੱਕ ਦੀ ਸਾਡੀ ਜਿਹੜੀ ਟੀਮ ਹੈ, ਉਹਦੀ ਇੱਕ ਪ੍ਰੋਪਰ ਪਛਾਣ ਬਣ ਕੇ, ਉਹਨਾਂ ਨੂੰ ਪਛਾਣ ਪੱਤਰ ਦੇ ਕੇ ਉਹਨਾਂ ਨੂੰ ਔਨ ਪੇਪਰ ਲਿਆਇਆ ਜਾਵੇ, ਇਕੱਲਾ ਕਾਗਜ਼ੀ ਜਾਂ ਹਵਾਈ ਗੱਲਾਂ ਦੇ ਵਿੱਚ ਨਾ ਹੋਵੇ, ਤਾਂ ਕਿ ਸਾਨੂੰ ਪਤਾ ਹੋਵੇ 2022 ਦੇ ਵਿੱਚ ਕੌਣ ਸੀ, 23 ਦੇ ਵਿੱਚ ਕੌਣ ਸੀ, 25 ਦੇ ਵਿੱਚ ਕੌਣ ਸੀ, 27 ਦੇ ਵਿੱਚ ਕੌਣ ਸੀ, ਹਰ ਸਾਲ ਸਾਡਾ ਲਾਣਾ ਕਿੰਨਾ ਕਿੰਨਾ ਕੁਣਬਾ ਵੱਧ ਰਿਹਾ ਹੈ, ਕਿਹਦੀ ਕਿਹਦੀ ਕੀ ਕੀ ਯੋਗਦਾਨ ਨੇ। ਇਹਨੂੰ ਥੋੜ੍ਹਾ ਜਿਹਾ ਸਟਰਕਚਰ ਬੇਸਡ ਮੈਂ ਚਾਹੁੰਦਾ ਕਰਾਂ, ਤਾਂ ਹੀ ਜੀਵਨ ਪਿੱਛੇ ਵੀ ਜਿਹੜੇ ਸਾਡੇ ਸਾਥੀ ਮਿਹਨਤ ਕਰਦੇ ਆ ਰਹੇ ਨੇ, ਉਹਨਾਂ ਸਾਰਿਆਂ ਦੀਆਂ ਬਕਾਇਦਾ ਪਰਫਾਰਮੈਂਸ ਰਿਪੋਰਟਾਂ ਬਣਦੀਆਂ। ਹਰ ਪ੍ਰੋਗਰਾਮ ਤੋਂ ਬਾਅਦ, ਹਰ ਰੈਲੀ ਤੋਂ ਬਾਅਦ, ਹਰ ਧਰਨੇ ਤੋਂ ਬਾਅਦ ਉਹਨਾਂ ਦੀ ਬਕਾਇਦਾ ਡੀਬਰੀਫਿੰਗ ਅਸੀਂ ਬਣਾ ਕੇ ਆਪਦੇ ਕੋਲ ਕਰਕੇ ਰੱਖ ਰਹੇ ਹਾਂ, ਤਾਂ ਕਿ ਕੋਈ ਕਾਗਜ਼ੀ ਕਮੀ ਨਾ ਕੋਈ ਰਹਿ ਜਾਵੇ, ਕੋਈ ਹਵਾ ਦੇ ਵਿੱਚ ਗੱਲਾਂ ਨਾ ਕਰ ਜਾਵੇ, ਕਿਉਂਕਿ ਜਿਹੜੇ ਲੋਕਾਂ ਦੇ ਮਨ 'ਚ ਦਰਦ ਹੋਊਗਾ, ਜਿਨ੍ਹਾਂ ਨੇ ਪਾਰਟੀ ਲਈ ਮਿਹਨਤ ਕਰੀ ਹੋਊਗੀ, ਉਹੀ ਕੱਲ੍ਹ ਨੂੰ ਵਿਕਾਸ ਤੇ ਜ਼ੋਰ ਦੇਣਗੇ, ਲੋਕਾਂ ਦੀ ਡਿਵੈਲਪਮੈਂਟ ਤੇ ਜ਼ੋਰ ਦੇਣਗੇ।